ਇਤਿਹਾਸਿਕ ਧਰਤੀ ਸ਼੍ਰੀ ਚਮਕੌਰ ਸਾਹਿਬ, ਜਿੱਥੇ ਜ਼ੁਲਮ ਦੇ ਵਿਰੁੱਧ, ਜ਼ਬਰ ਦੇ ਵਿਰੁੱਧ ਲੜਾਈਆਂ ਲੜੀਆਂ ਗਈਆਂ। ਸ਼ਾਇਦ ਜਿੱਥੇ ਆ ਬਿਲਡਿੰਗ ਬਣੀ ਹੈ, ਇਹ ਵੀ ਪਹਿਲਾਂ ਜੰਗਲ ਹੀ ਹੋਣਾ। ਸ਼ਾਇਦ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਤਾ ਨਹੀਂ ਇੱਥੋਂ ਦੇ ਵੀ ਲੰਘੇ ਹੋਣੇ। ਚਰਨ ਛੋਹ ਪ੍ਰਾਪਤ ਧਰਤੀ ਹੈ। ਸਭ ਤੋਂ ਪਹਿਲਾਂ ਮੇਰੇ ਵੱਲੋਂ ਫਤਿਹ ਦੀ ਸਾਂਝ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਕੈਬਨਿਟ ਦੇ ਸਾਥੀ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ, ਮੇਰੇ ਵਿਧਾਨ ਸਭਾ ਦੇ ਸਾਥੀ ਡਾਕਟਰ ਚੰਨੀ ਜੀ, ਮੇਰੇ ਇਸ ਇਲਾਕੇ ਦੇ ਬਹੁਤ ਸਾਰੇ ਚੇਅਰਮੈਨ, ਬਹੁਤ ਸਾਰੇ ਪਾਰਟੀ ਦੇ ਉਹ ਵਰਕਰ ਜਿਹੜੇ ਦੋ ਹਜ਼ਾਰ ਬਾਰਾਂ ਤੋਂ, ਤੇਰਾਂ ਤੋਂ, ਚੌਦਾਂ ਤੋਂ ਪਾਰਟੀ ਲਈ ਕੰਮ ਕਰ ਰਹੇ ਆ, ਦਰਜਾ ਬਦਰਜਾ ਜਿੱਥੇ ਵੀ ਉਹਨਾਂ ਨੂੰ ਸੰਗਠਨ ਕੋਈ ਜਗ੍ਹਾ ਦਿੰਦਾ ਹੈ ਜਾਂ ਸਰਕਾਰ ਜਗ੍ਹਾ ਦਿੰਦੀ ਹੈ, ਉੱਥੇ ਉਹ ਸੇਵਾ ਨਿਭਾਉਂਦੇ ਨੇ। ਸਾਰਿਆਂ ਦਾ ਧੰਨਵਾਦ ਹੈ ਜੀ। ਜਦੋਂ ਮੈਂ ਇਸ ਧਰਤੀ ਦੇ ਵਿੱਚ ਦੀ ਲੰਘਦਾ ਤਾਂ ਮੈਂ ਜ਼ਰੂਰ ਇਹ ਗੱਲ ਸੋਚਦਾ ਕਿ ਉਹ ਕਿਹੜੀ ਘੜੀ ਹੋਊਗੀ, ਕਿਹੜੇ ਪਲ ਹੋਣਗੇ ਜਦੋਂ ਗੁਰੂ ਸਾਹਿਬ ਇੱਥੇ ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਫਿਰ ਲੜਾਈਆਂ, ਛੋਟੇ ਸਾਹਿਬਜ਼ਾਦਿਆਂ ਨੂੰ ਕੈਦ ਕਰ ਲਿਆ ਗਿਆ, ਫਿਰ ਅਬ ਬੰਦ ਕਰ ਯਾਰ, ਕੀ ਹੈ ਆ, ਕੀ ਚਲਾਤਾ? ਉਹ ਜਨਾ ਪੁਰਾਣੇ ਮੁੱਖ ਮੰਤਰੀ ਦੀਆਂ ਆਦਤਾਂ ਪਈਆਂ ਹੋਈਆਂ ਇਹਨਾਂ ਨੂੰ। ਉਹ ਅਸੀਂ ਤਾਂ ਭਰਾਵਾ ਪਸੀਨੇ ਵਾਲੇ ਹੀ ਆ, ਸਾਨੂੰ ਕਾਹਨੂੰ ਮਸ਼ੀਨਾਂ ਹੀ ਲਾਈ ਜਾਂਦੇ ਹੋ। ਤਾਂ ਗੁਰੂ ਸਾਹਿਬ ਜਦੋਂ ਛੋਟੇ ਸਾਹਿਬਜ਼ਾਦੇ ਗ੍ਰਿਫਤਾਰ ਕਰਾਤੇ, ਨੀਹਾਂ 'ਚ ਚਿਣਤੇ, ਅਗਲੇ ਇੱਕ ਦੋ ਦਿਨਾਂ 'ਚ ਮਾਤਾ ਗੁਜਰੀ ਜੀ ਉਹ ਸਦਮਾ ਨਾ ਸਹਿੰਦੇ ਹੋਏ ਚਲੇ ਗਏ। ਫਿਰ ਵੀ ਬੰਦੇ ਲੜਦੇ ਰਹੇ, ਫਿਰ ਵੀ ਮਤਲਬ ਜੋਸ਼ 'ਚ ਕੋਈ ਕਮੀ ਨਹੀਂ ਆਈ। ਚਾਰ ਮੂਏ ਤੋਂ ਕਿਆ ਹੁਆ, ਜੀਵਤ ਕਈ ਹਜ਼ਾਰ। ਕਿੱਡੇ ਵੱਡੇ ਜਰਨੈਲ ਹੋਣਗੇ, ਕਿੱਡਾ ਵੱਡਾ ਜਿਗਰਾ ਹੋਊਗਾ। ਤੇ ਤਾਈਓ ਫਿਰ ਪੂਜਦੇ ਆ, ਤਾਈਓ ਮੇਲੇ ਲੱਗਦੇ ਆ ਭਾਈ। ਨਹੀਂ ਆਪਣੇ ਮੇਲੇ ਥੋੜੀ ਲੱਗਣੇ ਕਿਤੇ, ਆਪਾਂ ਤਾਂ ਸਾਹ ਲੈਣ ਆਏ ਆ, ਜਿੰਨੇ ਕੁ ਹੈਗੇ ਨੇ ਉਹ ਪੂਰੇ ਕਰਕੇ ਵਾਰੀ ਆਪੋ ਆਪਣੀ, ਕੇ ਨੇੜੇ ਕੇ ਦੂਰ, ਚਲੋ ਜੀ। ਸੋ ਸਾਹਿਬੇ ਕਮਾਲ ਕਲਗੀਧਰ ਪਾਤਸ਼ਾਹ ਦਾ ਇਹ ਚਰਨ ਛੋਹ ਪ੍ਰਾਪਤ ਧਰਤੀ ਹੈ। ਔਰ ਮੈਨੂੰ ਐਮਐਲਏ ਸਾਹਿਬ ਇੱਥੇ ਮੰਗ ਪੱਤਰ ਦੇਈ ਜਾਂਦੇ ਆ ਬਈ ਐਸ ਧਰਤੀ ਤੇ ਜਿੱਥੇ ਐਡੀ ਐਡੀਆਂ ਕੁਰਬਾਨੀਆਂ ਹੋਈਆਂ ਹੋਣ, ਉੱਥੇ ਮੰਗ ਪੱਤਰ ਹੋਊਗਾ ਜੀ ਵੀ ਆਹ ਦੇ ਦਿਓ ਜੀ, ਆਹ ਦੇ ਦਿਓ। ਉੱਥੇ ਹੱਕ ਪੱਤਰ ਹੋਊਗਾ ਜੀ ਵੀ ਤੁਹਾਡਾ ਹੱਕ ਹੈ ਜੀ ਇਹ। ਸੋ ਮੰਗ ਪੱਤਰ ਨਹੀਂ ਕਹਿਣਾ ਅੱਗੇ ਤੋਂ, ਹੱਕ ਪੱਤਰ ਵੀ ਸਾਡਾ ਹੱਕ ਹੈ ਜੀ ਇਹ। ਕਿਉਂਕਿ ਐਡੀ ਵੱਡੀ ਧਰਤੀ, ਇੰਨੀ ਪੂਜਨੀਕ ਧਰਤੀ, ਇੱਥੇ ਦੇ ਲੋਕ ਵੀ ਮੰਗਾਂ ਹੀ ਕਰੀ ਜਾਣਗੇ ਬਸ। ਸੋ।